ਜੀ ਸਾਰਿਆਂ ਨੂੰ। ਅੱਜ ਹੈ ਬਾਬਾ ਵਿਸ਼ਵਕਰਮਾ ਦਾ ਦਿਨ ਤੇ ਅੱਜ ਫੇਰ ਆ ਬਈ ਹੁਣ ਇਹ ਨਾ ਕਿਹੋ ਵੀ ਗੰਦਾ, ਸਵੇਰੇ ਸਾਫ਼ ਕਰਕੇ ਗਏ ਆ। ਇੱਧਰ ਆਏ ਆ ਖੇਤ ਨੇ, ਉਹ ਸਾਹਮਣੇ ਵੀ ਅੱਗ ਬਲ ਰਹੀ ਆ ਹਨਾ। ਖੇਤਾਂ ਕਰਕੇ ਨਾ ਮਿੱਟੀ ਘੱਟਾ ਪਈ ਜਾਂਦਾ ਵਾਰ-ਵਾਰ। ਸਵੇਰੇ ਅੱਜ ਸਗਾਂ ਤੇ ਜਵਾਕ ਨੂੰ ਨਾਲ ਲਾ ਕੇ, ਜਵਾਕਾਂ ਨੂੰ ਦੋਨੇ ਤਿੰਨੇ ਹੀ ਆਏ ਸੀ ਮਸਤੀ 'ਚ, ਸਾਫ਼ ਸੂਫ ਕਰਕੇ ਗਏ ਆ ਅਸੀਂ। ਤੇ ਹੁਣ ਚਲੋ ਹੁਣ ਆਏ ਆ, ਇੱਕ ਤਾਂ ਪੰਪ ਆ ਇੱਥੇ ਹੈ ਨਾ, ਤੇ ਦੂਜਾ ਆਪਾਂ ਰਿਸਕ ਲੈ ਨਹੀਂ ਸਕਦੇ। ਰਾਤ ਵੀ ਮੈਂ ਐਂ ਕਰਿਆ ਸੀ, ਬਾਹਰ ਵਾਲੇ ਬੰਪਰ ਦੇ ਉੱਤੇ ਦੋ ਮੋਮਬੱਤੀਆਂ ਲਾ ਕੇ ਮੱਥਾ ਟੇਕਤਾ ਸੀ ਤੇ ਦੀਵਾ ਐਸੇ ਜਗ੍ਹਾ ਤੇ ਰੱਖਤਾ ਸੀ। ਚਾਬੀ ਇਹਨਾਂ ਨੂੰ ਫੜਾ ਗਿਆ ਸੀ ਵੀ ਵਿੱਚ ਧੂਪ ਵੀ ਲੱਗੀ ਹੋਈ ਆ, ਵੀ ਤੁਸੀਂ ਹਲੇ ਉਦੋਂ 7:30 ਦਾ ਟਾਈਮ ਸੀਗਾ ਵੀ 9 ਵਜੇ ਤੱਕ ਤੁਸੀਂ ਜਾਗਦੇ ਹੋ, ਜੇ ਕੋਈ ਜਾਗਦਾ ਰਹਿ ਗਿਆ ਬੇਸ਼ੱਕ ਉਦੋਂ ਬਾਅਦ ਤੁਸੀਂ ਆਪਦਾ ਚੈੱਕ ਕਰਕੇ ਪਿਓ ਜੀ। ਅੱਜ ਹੁਣ ਆਏ ਆ ਵੀ ਮੈਂ ਕੋਲੇ ਹੀ ਖੜਾ, ਅੱਜ ਦੀਵਾ ਲਾਇਆ ਨਹੀਂ, ਦੀਵਾ ਜ਼ਿਆਦਾ ਟਾਈਮ ਬਲਦਾ ਹੁੰਦਾ, ਕਿਉਂਕਿ ਸਾਰਾ ਸਾਲ ਇਹ ਕਰਮਾਂ ਵਾਲੀਆਂ ਰਾਜ ਕਰਾਉਂਦੀਆਂ ਨੇ ਬੰਦੇ ਨੂੰ। ਜੇਬ ਖਰਚਾ, ਘਰ ਦਾ ਸਾਰਾ ਕੁਛ, ਤੁਹਾਡੀ ਜੋ ਵੀ ਐਸ਼ ਪ੍ਰਸਤੀ, ਕੱਪੜਾ ਲੀੜਾ, ਖਾਣ ਪੀਣ, ਇੱਥੋਂ ਤੱਕ ਕਿ ਜਿਹੜੀਆਂ ਆਪਣੀਆਂ ਘਰੇਲੂ ਕਾਰਾਂ ਮੋਟਰਾਂ ਹੁੰਦੀਆਂ ਨੇ, ਉਹ ਵੀ ਸਾਰਾ ਕੁਛ ਇਹਨਾਂ ਕਰਮਾਂ ਵਾਲੀਆਂ ਦੇ ਸਿਰਾਂ ਤੋਂ ਹੀ ਚੱਲਦਾ। ਸੋ ਕੱਲ੍ਹ ਦੀਵਾਲੀ ਸੀ, ਅੱਜ ਬਾਬਾ ਵਿਸ਼ਕਰਮਾ ਡੇ ਆ। ਕੱਲ੍ਹ ਵੀ ਕਰਮਾਂ ਵਾਲੀ ਨੂੰ ਮੱਥਾ ਟੇਕਿਆ, ਧੂਪ ਬੱਤੀ ਕਰੀ, ਅੱਜ ਵੀ ਕਰੀ। ਹੁਣ ਕਿਉਂਕਿ ਸਾਰਾ ਮੀਟਰ ਵਗੈਰਾ ਇਹਦਾ ਖੜਾ ਹੈ ਨਾ, ਇਸ ਕਰਕੇ ਹੀ ਐਸ ਗੇੜੇ ਦਿੱਕਤ ਆਈ। ਤੇ ਆਹ ਸਪੀਡੋਮੀਟਰ ਵਗੈਰਾ ਵੀ ਕੁਛ ਨਹੀਂ ਚੱਲ ਰਿਹਾ ਇਹਦਾ, ਗੱਡੀ ਟਾਪ ਗੇਅਰ ਨਹੀਂ ਲੈ ਰਹੀ। ਤੇ ਹੁਣ ਕੱਲ੍ਹ ਨੂੰ ਕੋਸ਼ਿਸ਼ ਆ, ਇਲੈਕਟ੍ਰੀਸ਼ਨ ਨਾਲ ਟਾਈਮ ਲਿਆ ਹੋਇਆ ਏਜੰਸੀ, ਕੱਲ੍ਹ ਨੂੰ ਜਾਊਂਗਾ। ਵੈਸੇ ਉਹ ਏਜੰਸੀ ਤੋਂ ਬਾਹਰ ਖੋਲ੍ਹ ਲਈ ਆ ਉਹਨੇ ਦੁਕਾਨ ਦੋਰਾਹੇ ਦੇ ਲਾਗੇ ਤਾਗੇ। ਕੱਲ੍ਹ ਨੂੰ ਜਾਊਂਗਾ, ਫਿਰ ਦੇਖਦੇ ਹਾਂ ਵੀ ਕੀ ਨੁਕਸ ਨਿਕਲਦਾ। ਮੇਰਾ ਇਰਾਦਾ ਹੈਗਾ ਚਾਹੇ ਪੈਸੇ ਲੱਗ ਜਾਣ ਇਕੱਠੇ, ਕੋਈ ਗੱਲ ਨਹੀਂ, 5, 7, 10 ਹਜ਼ਾਰ ਜੋ ਵੀ ਲੱਗਦਾ, ਵੀ ਇਹਦੀ ਟੋਟਲੀ ਵਾਇਰਿੰਗ ਕਰਵਾ ਦੇਣੀ ਆ ਚੇਂਜ ਸਾਰੀ। ਕਾਲ ਜੀ ਸਾਰਿਆਂ ਨੂੰ। ਤੇ ਗੱਡੀ ਨਾ ਅੱਜ ਗਈ ਹੋਈ ਆ ਉੱਥੇ ਦੋਰਾਹੇ, ਤੇ ਮੈਂ ਹੁਣ ਚੱਲਿਆ ਕਿਉਂਕਿ ਰਾਤ ਨੂੰ ਦਿਨੇ ਕੱਲ੍ਹ ਨੂੰ ਮੇਰੇ ਕੋਲ ਟਾਈਮ ਹੈ ਨਹੀਂ ਹੈ ਨਾ। ਮੁੰਡੇ ਨੂੰ ਮੈਂ ਕਿਹਾ ਫਾਲਟ ਤਾਂ ਲੱਭ ਲਏ ਉਹਨੇ 4-5, ਸਕੈਨ ਕਰੀ ਗੱਡੀ। ਤੇ ਮੈਂ ਹੁਣ ਚੱਲਿਆ, ਤਕਰੀਬਨ 6:30 ਹੋ ਗਏ ਆ। ਮੈਂ ਇੱਧਰ ਨੇੜੇ ਹੀ ਸੀਗਾ, ਮੈਂ ਡੇਹਲੋਂ ਸੀਗਾ। ਮੈਂ ਕਿਹਾ ਚੱਲ ਯਾਰ ਮੈਂ ਆ ਗਿਆ। ਕਹਿੰਦਾ ਵੀਰੇ 9 ਵਜੇ ਤੱਕ ਅਸੀਂ ਹੁੰਨੇ ਆ ਇੱਥੇ ਹੀ। ਮੈਂ ਸੋਚਿਆ ਵੀ ਚੱਲ ਯਾਰ ਜੇ 9, 9:30 ਵੱਜ ਵੀ ਗਏ, ਕੋਲੇ ਬਹਿ ਕੇ ਕੰਮ ਵਧੀਆ ਹੋ ਜਾਊਗਾ, ਤੇ ਜੇ ਬਾਹਲਾ ਲੇਟ ਲੂਟ ਹੋ ਗਏ, ਗੱਡੀ ਆਪਣੀ ਵੱਡੀ ਉੱਥੇ ਖੜੀ ਆ, ਨਹੀਂ ਕਾਰ ਦੇ ਵਿੱਚ ਮੈਂ ਗਦੈਲਾ ਤੇ ਸਿਰਹਾਣਾ ਰੱਖ ਲਿਆ ਹਨਾ, ਨਹੀਂ ਉੱਥੇ ਪੈ ਜਾਂਗੇ, ਸਵੇਰੇ ਉੱਠ ਕੇ ਆ ਜੂ ਹੈ ਨਾ। ਕਿਉਂਕਿ ਸਵੇਰ ਦਾ ਕੱਲ੍ਹ ਦਾ ਮੇਰਾ ਸਕੇਜੂਲ ਬਿਜ਼ੀ ਆ, ਕੱਲ੍ਹ ਨੂੰ ਮੇਰੇ ਤੋਂ ਜਾਇਆ ਨਹੀਂ ਜਾਣਾ। ਤੇ ਬਸ ਇੱਕ ਮੰਨ ਲਾ ਵੀ ਇੱਕ ਮਿਲ ਲਾਂਗੇ ਬੰਦੇ ਨੂੰ ਤਾਂ ਚੱਲਿਆ ਕਰਾਂ। ਸਵੇਰੇ ਮੈਂ ਬਿਜ਼ੀ ਆ ਤੇ ਅੱਜ ਹੀ ਹੁਣ ਗੱਡੀ ਦਾ ਦੇਖਣਾ ਪੈਣਾ ਸੀ ਕੀ ਹਾਲਾਤ ਨੇ, ਕਿਉਂਕਿ ਸਕੈਨ ਹੋ ਗਈ ਆ।
ਤੇ ਹੁਣ ਦੋਰਾਹੇ ਆ ਗਿਆ, 7:45 ਹੋ ਗਏ। ਮਿਸਤਰੀ ਮੇਰਾ ਰੁਕਿਆ ਹੋਇਆ ਤੇ ਉਹ ਕਹਿੰਦਾ ਵੀਰੇ 9 ਵਜੇ ਤੱਕ ਮੈਂ ਇੱਥੇ ਹੀ ਆ, ਤੇ ਜਾਨੂੰ 10 ਕੁ ਮਿੰਟ ਤੱਕ ਮੈਂ ਪਹੁੰਚ ਜਾਂਦਾ, ਜਾ ਕੇ ਤੁਹਾਨੂੰ ਦਿਖਾਉਣਾ ਵੀ ਕੀ ਸਥਿਤੀ ਆ ਗੱਡੀ ਦੀ। ਚਲੋ ਠੀਕ ਆ ਮਿੱਤਰੋ, thank you sir. ਤੇ ਹੁਣ ਗੱਲ ਤਾਂ ਸਵੇਰੇ ਹੋਣੀ ਆ, ਸਕੈਨ ਕਰ ਲਈ ਆ ਇਹਨੇ ਗੱਡੀ ਤੇ ਸਵੇਰੇ ਪਤਾ ਲੱਗੂਗਾ। ਨੁਕਸ ਖਾਸੇ ਨੇ। ਅਸਲ ਦੇ ਵਿੱਚ ਜਦੋਂ ਕਿਤੇ ਗੱਡੀ ਦੇ ਵਿੱਚ ਏਸੀ ਲੱਗਿਆ ਸੀ ਨਾ, ਉਸ ਵੀਰ ਨੇ ਨਾ ਵਾਇਰਿੰਗ ਗਲਤ ਕਰਤੀ। ਉਹ ਵਾਇਰਿੰਗ ਤੋਂ ਬਾਅਦ ਜਿਹੜੇ ਇੰਜਣ ਵਾਲੇ ਇੰਜੈਕਟਰ ਨੇ, ਉਹਨਾਂ ਨੂੰ ਡੀਜ਼ਲ ਦੀ ਸਪਲਾਈ ਸਹੀ ਨਹੀਂ ਹੋ ਰਹੀ ਹੈ ਨਾ। ਹੁਣ ਵੈਸੇ ਇਹਨੇ ਸਕੈਨ ਕਰ ਲਈ ਆ ਗੱਡੀ, ਬਾਕੀ ਜੋ ਵੀ ਹੋਇਆ ਸਵੇਰੇ ਫਿਰ ਤੁਹਾਨੂੰ ਕਰਦੇ ਆ ਅਪਡੇਟ। ਚਲੋ ਠੀਕ ਹੈ ਜੀ। ਰਾਤ ਦਾ ਇੱਥੇ ਹੀ ਸੀ ਕਿਉਂਕਿ ਮੇਰੇ ਕੋਲੇ ਗੱਡੀ ਦੇ ਵਿੱਚ ਸੀਗਾ ਗਦੈਲਾ ਤੇ ਬਿਸਤਰਾ ਵਗੈਰਾ, ਕਿਉਂਕਿ ਕੰਮ ਨਾ ਬੜਾ ਅੱਕੇ ਪਏ ਸੀ। ਇਹ ਗੱਲ ਨੂੰ ਹੈ, ਹੁਣ ਕਈ ਵਾਰੀ ਬੰਦਾ ਇਨਸਾਨ ਗਲਤੀਆਂ ਕਰ ਬਹਿੰਦਾ ਹਨਾ। ਪੰਪ ਦਾ ਸਟੀਅਰਿੰਗ ਵਾਲੇ ਦਾ ਕੰਮ ਕਰਾਇਆ ਸੀ। ਅਸਲ 'ਚ ਤਾਂ 2022 ਦੇ ਵਿੱਚ ਮੈਂ ਗੱਡੀ 'ਚ ਏਸੀ ਲਵਾਇਆ, ਜਦੋਂ ਬੰਦੇ ਨੇ, ਹੁਣ ਚੱਲ ਆਪਾਂ ਨਾਂ ਦਾ ਕੀ ਲੈਣਾ, ਉਹਨੇ ਜਦੋਂ ਏਸੀ ਲਾਇਆ ਨਾ, ਉਹਨੇ ਮੈਨੂੰ ਲੱਗਦਾ ਵਾਇਰਿੰਗ ਗਲਤ ਜਗ੍ਹਾ ਤੋਂ ਚੱਕ ਲਈ। ਉਹ ਤੋਂ ਬਾਅਦ ਦੀ ਨਾ ਗੱਡੀ ਦਬਣ ਲੱਗ ਗਈ, ਬੱਤੀ ਆਉਣ ਲੱਗ ਗਈ ਸੀ ECM ਵਾਲੀ। ਚੱਲ ਕਦੇ ਜਦੋਂ ਬੱਤੀ ਗਾਇਬ ਹੋ ਜਾਣੀ, ਗੱਡੀ ਖਿਚਾਈ ਕਰਦੀ ਆ ਪੂਰੀ। ਨਹੀਂ, ਇਹ ਤਾਂ ਗੋਲੀ ਵਰਗੀਆਂ ਗੱਡੀਆਂ ਨੇ ਬਈ, 17-17 ਟਨ ਕੇਲਾ ਪਾ ਕੇ, 18 ਟਨ ਕੇਲਾ ਪਾ ਕੇ ਚੁਰਲ ਘਾਟ ਕਦੇ ਦੂਜੇ ਤੀਜੇ 'ਚ ਵੀ ਨਹੀਂ ਸੀ ਆਈ ਬਈ ਧਰਮ ਨਾਲ। ਗੁਜਰੀ ਘਾਟ ਤਾਂ ਅਸੀਂ ਚੌਥੇ 'ਚ ਹੀ ਓਵਰਲੋਡ ਤੇ ਐਂ ਜਾਂਦੇ ਰਹੇ ਆ। ਹੁਣ ਗੱਡੀ ਜਿਹੜੀ ਪਹਿਲੇ 'ਚ ਵੀ ਬੈਕ ਕਰਕੇ ਚਾੜ੍ਹਨੀ ਪੈਂਦੀ ਸੀ ਕਈ ਵਾਰੀ। ਇਹ ਮੈਂ ਨਾ 6 ਮਹੀਨੇ ਪਹਿਲਾਂ ਕੰਮ ਕਰਾਉਣ ਆਇਆ ਸੀ ਰਣਜੀਤ ਕੋਲੇ, ਤੇ ਰਣਜੀਤ ਨੇ ਮੈਨੂੰ ਕਿਹਾ ਸੀ ਵੀ ਇਲੈਕਟ੍ਰੀਸ਼ਨ ਕੋਲੇ ਲੈ ਜਾ ਬਾਈ, ਉਹ ਮੁੰਡਾ ਵੀ ਜੇ ਪੈਸੇ ਲਊਗਾ ਨੁਕਸ ਕੱਢ ਕੇ ਦਊਗਾ। ਉਹ ਬਸ ਇੱਕ ਉਹ ਹੁੰਦੀ ਆ ਨਾ ਗੱਲ ਵੀ 2 ਦਿਨ ਇੱਥੇ ਲੱਗ ਗਏ, ਇੱਕ ਦਿਨ ਰੁਕਣ ਦਾ ਮਾਰਾ ਮੈਂ ਗੱਡੀ ਲੈ ਗਿਆ। ਉਹ ਗੱਲ ਤੋਂ ਕੰਮ ਵੱਧਦਾ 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 ਹੁਣ ਇੱਥੇ ਆ ਗਿਆ ਵੀ ਆ ਪਿਛਲਾ ਚੱਕਰ ਇੰਦੌਰ ਵਾਲਾ ਪੰਜਵੇਂ ਗੇਅਰ ਚ ਲਾ ਕੇ ਆਏ ਆ ਬਾਈ, ਇੰਦੌਰ ਤੱਕ 12-13 ਹਜ਼ਾਰ ਦਾ ਡੀਜ਼ਲ ਵੱਧ ਖਵਾ ਕੇ ਆਏ ਆ। ਤੇ ਹੁਣ ਰਾਤ ਇਹਨੇ ਗੱਡੀ ਸਕੈਨ ਕਰੀ ਸੀ, 4 5 4 ਕੋਡ ਆਏ ਨੇ ਬਈ, ਇੱਕ ਨਾ ਅੱਧਾ, ਮਤਲਬ 4 ਤਰ੍ਹਾਂ ਦੇ ਫਾਲਟ ਨੇ। ਹੁਣ ਮੈਂ ਰਾਤ ਤਾਂ ਆਇਆ ਸੀ ਵੀ ਚੱਲ ਸਨੀ ਤਾਂ ਇੱਥੇ ਹੈਗਾ, ਫਿਰ ਵੀ ਮੇਰਾ ਪਰਸਨਲ ਬੰਦੇ ਨਾਲ ਮਿਲਣਾ ਇੱਕ, ਉਹਨੂੰ ਹੁਣ ਤਸੱਲੀ ਨਾਲ ਕਹਿ ਤਾ ਵੀ ਮਿੱਤਰਾ ਜਿਹੜਾ ਨੁਕਸ ਲੱਭ ਗਿਆ ਕੋਈ ਨਹੀਂ ਛੱਡਣਾ। ਕਹਿੰਦਾ ਬਾਈ ਟੈਨਸ਼ਨ ਹੀ ਨਾ ਲੈ। ਹੁਣ ਹਲੇ ਇੱਥੇ ਹੀ ਆ, ਥੋੜੇ ਟਾਈਮ ਤੱਕ ਫਿਰ ਮੈਂ ਜਾਊਂਗਾ ਪਿੰਡ ਨੂੰ ਤੇ ਸਨੀ ਇੱਥੇ ਰੁਕ ਜਾਊਗਾ। ਤੇ ਬਸ ਬਾਕੀ ਦੱਸਦੇ ਆ ਅਪਡੇਟ ਕੀ ਬਣਦਾ। ਲਓ ਜੀ, ਤਕਰੀਬਨ 8:30 ਹੋ ਗਏ, ਖੋਹ ਪਈ ਸੀ ਇੱਕਦਮ। ਤੇ ਮੈਂ ਤਾਂ ਹੁਣ ਹੋਰ ਮੈਂ ਕਿਹਾ ਰੋਟੀ ਰਾਟੀ ਤਾਂ ਹੁਣ ਘਰੇ ਜਾ ਕੇ ਹੀ ਖਾਊਂਗਾ, ਤੇ ਆ ਸੈਂਡਵਿਚ ਲੈ ਆਇਆ, ਇਹ ਕਦੇ ਕਦੇ ਹੀ ਕੰਮ ਦੇ ਜਾਂਦੇ ਆ। ਤੇ ਹੁਣ ਗੁਰਪ੍ਰੀਤ ਨੂੰ ਉਡੀਕਦਾ। ਬਾਕੀ ਬੈਂਜ ਵਾਲੇ ਜਾਂ ਸੈਂਸਰ ਵਾਲੀਆਂ ਗੱਡੀਆਂ ਨੇ ਜਿਹੜੀਆਂ, ਖਾਸ ਕਰਕੇ ਬੈਂਜ ਵਾਲੇ ਮਿੱਤਰ ਪਿਆਰੇ, ਏਜੰਸੀ ਜਾਂਦੇ ਯਾਰ ਕੱਪੜੇ ਲਾਹਿਣ ਵਾਲਾ ਕੰਮ ਹੋ ਜਾਂਦਾ। ਇਹ ਦੋਨੇ ਹੀ ਬੰਦੇ ਵਧੀਆ ਨੇ, ਮਿਸਤਰੀ ਹੈ ਰਣਜੀਤ ਤੇ ਇਲੈਕਟ੍ਰੀਸ਼ਨ ਹੈ ਮੁੰਡਾ ਗੁਰਪ੍ਰੀਤ। ਹੁਣ ਗੱਡੀ ਇਹਨੇ ਕੱਲ੍ਹ ਆਉਂਦੀ ਆਪਦੇ ਆਪ ਹੀ ਸਕੈਨ ਕਰ ਲਈ। ਇੱਕ ਗੱਲ ਹੁੰਦੀ ਹੈ ਨਾ ਵੀ ਤਸੱਲੀ ਵਾਲੀ, ਏਜੰਸੀ ਗਿਆ ਮੈਂ ਦੋ ਵਾਰੀ ਸਕੈਨ ਕਰਾਈ ਆ, ਉਹਨਾਂ ਦੇ ਇਹ ਗੱਲਾਂ ਪੱਲੇ ਨਹੀਂ ਪਈਆਂ ਜਿਹੜੀਆਂ ਗੱਲਾਂ ਇਹਨੇ ਰਾਤ ਕੱਢ ਕੇ ਦੱਸਤੀਆਂ। ਮੇਰਾ ਆਉਣ ਦਾ ਮਕਸਦ ਇਹੀ ਸੀ ਵੀ ਇੱਕ ਵਾਰੀ ਮੈਂ ਬੰਦੇ ਨੂੰ ਤਸੱਲੀ ਨਾਲ ਕਹਿ ਦਿਆਂ ਹਨਾ, ਕਿਉਂਕਿ ਹੁਣ 2-3 ਦਿਨ ਮੇਰੇ ਵੀਡੀਓ ਲੰਘ ਜਾਣੇ ਆ, ਮੇਰੇ ਤੋਂ ਆਇਆ ਨਹੀਂ ਜਾਣਾ। ਤੇ ਪੈਸੇ ਪੂਸੇ ਤਾਂ ਚਲੋ ਤੁਹਾਨੂੰ ਪਤਾ ਹੀ ਆ ਵੀ ਜੇ ਕੰਮ ਹੋ ਜੇ ਆਨਲਾਈਨ ਵੀ ਪੈ ਜਾਂਦੇ ਆ। ਬੰਦਾ ਇੱਥੇ ਛੱਡਿਆ ਹੋਇਆ, ਗੱਡੀ ਖੜੀ ਆ ਕਰਮਾਂ ਵਾਲੀ ਉੱਥੇ ਸਾਹਮਣੇ। ਮੈਂ ਰਾਤ ਚੱਲ ਇਹਦੇ 'ਚ ਪੈਣਾ ਸੀ, ਉਹਨੇ ਮੰਜਾ ਲਾਤਾ, ਬਿਸਤਰਾ ਬੁਸਤਰਾ ਵਿੱਚ ਹੀ ਸੀਗਾ ਮੇਰਾ, ਇੱਕ ਗਦੈਲਾ ਜਿਹਾ ਹੈਗਾ ਸਿੱਟਿਆ ਹੋਇਆ ਪੱਕਾ ਹੀ ਵਿੱਚ, ਤੇ ਉੱਥੇ ਪੈ ਗਿਆ ਸੀ। ਬਾਕੀ ਹੁਣ ਦਿਨ ਦਾ ਦੱਸਦਾ, ਇਹਨਾਂ ਦੀ ਵੀਡੀਓ ਵੀ ਬਣਾਉਂਗਾ ਮੈਂ, ਜਾਣੀ ਆਪਦੇ ਬੰਨਿਓ ਪ੍ਰਮੋਸ਼ਨ ਦੇ ਤੌਰ ਤੇ। ਗੱਡੀਆਂ ਵਾਲੇ ਜਿੰਨੇ ਵੀਰ ਆਪਾਂ ਔਖੇ ਹੁੰਨੇ ਆ ਨਾ, ਬੈਂਜ ਵਾਲੇ ਖਾਸ ਕਰਕੇ, ਕਿਉਂਕਿ ਬੈਂਜ ਨੂੰ ਏਜੰਸੀ ਤੋਂ ਬਿਨਾਂ ਕੋਈ ਹੱਥ ਨਹੀਂ ਪਾਉਂਦਾ ਹਨਾ। ਇਹ ਬੰਦੇ ਹੈਗੇ ਆ ਜਿਹੜੇ ਬੰਦੇ ਵੀ ਮਤਲਬ, ਕਿਉਂਕਿ ਇਹਨਾਂ ਨੇ ਮਹਿੰਦੀਪੁਰ ਏਜੰਸੀ ਦੇ ਵਿੱਚ 2-2 4-4 ਸਾਲ ਲਾਏ ਹੋਏ ਨੇ, ਕਾਰੀਗਰ ਨੇ ਚੋਟੀ ਦੇ। ਮੈਂ ਇਹਨਾਂ ਦੀ ਵੀਡੀਓ ਪਾਉਂਗਾ ਤੇ ਜਿਹਨੂੰ ਵੀ ਮੁੜ ਕੇ ਲੋੜ ਹੁੰਦੀ ਆ ਇੱਥੇ ਆ ਸਕਦਾ ਬੰਦਾ। ਚਲੋ ਠੀਕ ਆ ਮਿੱਤਰੋ, thank you. ਅੱਜ ਸੈਂਤ ਆਈ ਆ ਕਰਮਾਂ ਵਾਲੀ ਦੀ, ਤੇ ਕਿੰਨੇ ਟਾਈਮ ਬਾਅਦ ਅਸਲ ਦੇ ਵਿੱਚ ਬੰਦੇ ਸਹੀ ਕੋਲੇ ਪਹੁੰਚੇ ਆ। ਬਾਕੀ ਆਏ ਆ ਵੀ ਮਾਣ ਦੀਆਂ ਗੱਲਾਂ ਤਾਂ ਬਾਅਦ ਚ ਹੁੰਦੀਆਂ ਨੇ ਹਨਾ, ਪਹਿਲਾਂ ਰਿਪੇਅਰ ਹੋ ਜੇ। ਤੇ ਬੰਦੇ ਕੋਲੇ ਬੈਂਚ ਦੀ ਗੱਡੀ ਹੀ ਆਉਂਦੀ ਆ ਸਪੈਸ਼ਲ, ਤੇ ਨੁਕਸੇ ਨੇ ਕੱਲ ਦੱਸਤੇ ਸੀ। ਬਾਕੀ ਕੈਬਨ ਚੱਕਦੇ ਆ, ਚੱਕ ਲਿਆ ਕੈਬਨ। ਤੇ ਇਹ ਹੈਗਾ ਮਿੱਤਰ ਪਿਆਰਾ ਆਪਣਾ ਗੁਰਪ੍ਰੀਤ, ਸਪੈਸ਼ਲਿਸਟ, ਜਾਣੀ ਸੈਂਸਰ ਵਾਲੀ ਕੋਈ ਵੀ ਗੱਡੀ ਆ, ਬੈਂਚ ਦਾ ਤਾਂ ਜਾਣੀ ਫੁੱਲ ਕਾਰੀਗਰ ਆ। ਜਿਹੜਾ ਵੀ ਮਿੱਤਰ ਪਿਆਰਾ ਕਿਸੇ ਨੂੰ ਇਲੈਕਟ੍ਰਿਕ ਫਾਲਟ ਆ, ਇਹਦਾ ਐਡਰੈਸ ਵਗੈਰਾ ਆਪਾਂ ਗੱਡੀ ਕੰਪਲੀਟ ਹੋਈ ਤੋਂ ਦੱਸਾਂਗੇ ਸਾਰਾ ਕੁਝ, ਬੰਦੇ ਦੇ ਇੰਟਰਵਿਊ ਵੀ ਕਰਾਂਗੇ ਇਦੋਂ ਬਾਅਦ, ਕਿਉਂਕਿ ਮੇਰੇ ਵਰਗੇ ਬਹੁਤ ਦੁਖੀ ਬੰਦੇ ਹੈਗੇ ਆ ਜਿਹੜੇ ਬੈਂਜ ਵਾਲੇ, ਕਿਉਂਕਿ ਏਜੰਸੀਆਂ ਆਪਾਂ ਜਾਂਦੇ ਆ, ਏਜੰਸੀਆਂ ਵਾਲੇ ਕੱਪੜੇ ਲਾਹੁਣ ਤੱਕ ਜਾਂਦੇ ਆ ਹਨਾ। ਤੇ ਦੂਜਾ ਨੰਬਰ ਰਿਸਪੌਂਸ ਨਹੀਂ ਬਾਹਲਾ ਵਧੀਆ ਹੁੰਦਾ, ਨਾ ਤਾਂ ਕਿਸੇ ਦੀ ਰਿਸਪੈਕਟ ਆ, ਕਿਉਂਕਿ ਉੱਥੇ ਐਂ ਹੁੰਦਾ ਵੀ ਏਜੰਸੀ ਦਾ ਕੰਮ ਆ, ਨਾ ਹੀ ਚੰਗੀ ਤਰ੍ਹਾਂ ਗੱਲਬਾਤ ਕਰਦੇ ਆ ਇਹਨਾਂ ਨੇ ਵੀ। ਅੱਛਾ ਗੁਰਪ੍ਰੀਤ, ਅੰਦਰ ਕੰਮ ਕਰਿਆ ਹੈ ਬਾਈ ਏਜੰਸੀ 'ਚ?
ਇਹਨੇ ਅੰਦਰ ਕੰਮ ਕਰਿਆ ਹੋਇਆ ਕਾਫੀ ਟਾਈਮ, ਜਾਣੀ ਗੱਡੀ ਦੀ ਨਬਜ ਦੇਖ ਲੈ, ਗੱਡੀ ਅੰਦਰੋਂ ਸਕੈਨ ਕਰਕੇ ਉਹਨਾਂ ਨੇ ਮੈਨੂੰ ਇਹ ਕਹਿਤਾ ਸੀ, ਜਿਹੜੀ ਏਜੰਸੀ ਮੈਂ ਗਿਆ ਸੀ, ਹੁਣ ਨਾਂ ਤਾਂ ਕਾਹਨੂੰ ਲੈਣਾ, ਕਿਸੇ ਨਾਲ ਕਿਹੜੀ ਦੁਸ਼ਮਣੀ ਪਾਉਣੀ ਆ, ਕਹਿੰਦੇ ਜੀ ਸਾਡੇ ਕੋਲ ਇਹਦਾ ਸੌਫਟਵੇਅਰ ਹੈ ਨਹੀਂ। ਲੈ ਕੰਪਨੀ ਦੀ ਗੱਡੀ ਹੋਵੇ ਤੇ ਇਹਦਾ ਸੌਫਟਵੇਅਰ ਏਜੰਸੀ ਵਾਲਿਆਂ ਕੋਲੇ ਹੈ ਨਹੀਂ ਸੀ, ਇਹਨੇ ਕੱਲ੍ਹ ਆਉਂਦੀ ਗੱਡੀ ਸਕੈਨ ਕਰ ਲਈ। ਹੁਣ ਬਾਕੀ ਜਿਵੇਂ ਵੀ ਹੁੰਦਾ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਤੇ ਫਿਰ ਤੁਹਾਨੂੰ ਐਡਰੈਸ ਵਗੈਰਾ ਵੀ ਦੇਵਾਂਗੇ ਵੀ ਜਿਹਨੂੰ ਕਿਸੇ ਨੂੰ ਪ੍ਰੋਬਲਮ ਆ ਸਿੱਧੇ ਆ ਸਕਦੇ ਆ। ਤਾਂ ਚੱਲ ਪਿਆ ਸੀ ਫਿਰ ਘਰ ਨੂੰ ਤੇ ਸਨੀ ਨੂੰ ਉੱਥੇ ਛੱਡ ਆਇਆ। ਨੁਕਸ ਮੇਰੇ ਖਿਆਲ 'ਚ ਲੱਭਣਗੇ ਕਿਉਂਕਿ ਵਾਇਰਿੰਗ ਵਿੱਚੋਂ ਸ਼ਾਰਟ ਸੀਗੀ, ਥੋੜ੍ਹੀ ਜਿਹੀ ਕਰੈਕ ਸੀਗੀਆਂ ਤਾਰਾਂ। ਤੇ ਮੈਨੂੰ ਹੁਣ ਹੋਰ ਕੰਮ ਨੇ ਥੋੜ੍ਹੇ ਜਿਹੇ ਇੱਕ ਦੋ ਦਿਨ, ਕਿਉਂਕਿ ਮੂਹਰੇ ਮੁੰਡੇ ਦੀ, ਮੇਰੇ ਬ੍ਰਦਰ ਇਨ ਲਾਅ ਦੀ ਮੈਰਿਜ ਆ, ਫਿਰ ਥੋੜ੍ਹਾ ਜਿਹਾ ਖਿੱਚਵਾਂ ਹੀ ਆ ਕੰਮ ਨਾ, ਤਿਆਰੀ ਤੁਰੀ। ਅੱਜ ਉਹਦੀ ਫਲਾਈਟ ਆ ਨਾ, ਸਵੇਰੇ ਉਤਰ ਰਿਹਾ ਉਹ, ਅਤੇ ਇਸ ਕਰਕੇ ਇੱਧਰ ਮੂਹਰੇ ਤਿਆਰੀ ਤੁਰੀ ਕਰਕੇ ਮੈਨੂੰ ਵੀ ਭੱਜ ਨੱਠ ਜ਼ਿਆਦਾ ਆ। ਫਿਰ ਹੁਣ ਗੱਡੀ ਕੋਲੇ ਰੁਕਿਆ ਨਹੀਂ ਜਾਣਾ, ਸਨੀ ਨੂੰ ਛੱਡਿਆ ਹੋਇਆ। ਬਾਕੀ ਉਹ ਇਲੈਕਟ੍ਰੀਸ਼ਨ ਵਧੀਆ ਮੁੰਡਾ, ਕਿਉਂਕਿ ਬੈਂਚ ਦਾ ਹੀ ਕੰਮ ਕਰਿਆ ਹੋਇਆ ਉਹਨੇ 4-5 ਸਾਲ। ਅਤੇ ਹੁਣ ਮੈਂ ਫਿਰ ਵਾਪਸ ਚੱਲ ਪਿਆ, 12 ਕੁ ਵੱਜ ਗਏ ਆ ਤਕਰੀਬਨ, ਰਾਤ ਦਾ ਉੱਥੇ ਹੀ ਸੀਗਾ। ਮੈਨੂੰ ਐਂ ਸੀ ਇੱਕ ਵਾਰੀ ਪਤਾ ਲੱਗ ਜੇ, ਵਾਇਰਿੰਗ ਖੋਲ੍ਹੀ ਆ, ਕਰੈਕ ਆ। ਮੈਂ ਤਾਂ ਕਿਹਾ ਸੀ ਸਾਰੀ ਨਵੀਂ ਚੇਂਜ ਕਰਦੇ, ਉਹ ਕਹਿੰਦਾ ਵੀਰੇ ਇਹ ਗੱਡੀਆਂ ਦੀ ਮਜ਼ਬੂਤ ਆ, ਵੀ ਹੁਣ ਜਿਹੜੀ ਨਵੀਂ ਵਾਇਰਿੰਗ ਆਉਂਦੀ ਆ ਉਹ ਬਾਲ ਵਰਗੀਆਂ ਤਾਰਾਂ ਨੇ, ਵੀ ਇਹ ਕਰੈਕ ਹੀ ਆ, ਮੈਂ ਸਾਰਾ ਕੁਛ ਮੈਂ ਤਸੱਲੀ ਨਾਲ ਕਰਕੇ ਦਊਂਗਾ। ਫਿਰ ਮੈਂ ਕਿਹਾ ਚੱਲ ਠੀਕ ਆ, ਜ਼ਿਆਦਾ ਲੱਤ ਅੜਾਉਣ ਦੀ ਆਪਾਂ ਨੂੰ ਲੋੜ ਨਹੀਂ ਜਦੋਂ ਅਗਲਾ ਗਰੰਟੀ ਦੇ ਰਿਹਾ ਹਨਾ। ਅਤੇ ਮੈਂ ਚੱਲ ਪਿਆ ਮਿੱਤਰੋ ਘਰ ਨੂੰ। ਹਾਂ ਲਓ ਜੀ, ਮੈਂ ਫਿਰ ਪਿੰਡ ਗਿਆ ਨਹੀਂ ਸੀ ਕੱਲ੍ਹ, ਦੋਰਾਹਿਓਂ ਤਾਂ ਆ ਗਿਆ ਮੈਂ, ਡੇਹਲੋਂ ਰੁਕ ਗਿਆ ਸੀ ਰਿਸ਼ਤੇਦਾਰੀ 'ਚ, ਰੁਕਣਾ ਹੀ ਪੈਣਾ ਸੀ ਕਿਉਂਕਿ ਉਹ ਆਇਆ ਮੁੰਡਾ ਸਾਡਾ ਆਸਟ੍ਰੇਲੀਆ ਤੋਂ, ਅੱਜ ਸਵੇਰੇ ਪਹੁੰਚੇ ਨੇ ਉਹ। ਅਤੇ ਹੁਣ ਅੱਜ ਬਹਾਨਾ ਇਹ ਆ ਵੀ ਦੇਖਦੇ ਹਾਂ ਸਵੇਰੇ ਆ ਬਾਈ ਕੋਈ ਹੱਥ ਦਿੰਦਾ, ਇੱਕ ਮਿੰਟ ਪੁੱਛ ਲਾਂ। ਪੁਲਿਸ ਵਾਲਾ ਬਾਈ ਸੀ, ਡਿਊਟੀ ਤੋਂ ਆਇਆ, ਕਹਿੰਦਾ ਬਾਈ ਰਾਏਕੋਟ ਤੱਕ। ਮੈਂ ਕਿਹਾ ਵੀ ਯਾਰ ਹੈਗਾ ਤਾਂ ਰਾਏਕੋਟ ਤੋਂ ਹੀ ਆ ਛੋਟੇ ਭਾਈ, ਵੀ ਪਰ ਮੈਂ ਹੁਣ ਇੱਥੇ ਰੁਕਿਆ ਹੋਇਆ, ਮੈਂ ਜਾਣਾ ਨਹੀਂ ਹੈਗਾ ਗਾਹਾਂ। ਕਹਿੰਦਾ ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਜੇ ਭਾਈ ਇੱਧਰ ਇੱਕ ਅੱਧੇ ਪਿੰਡ ਤੱਕ ਜਾਣਾ ਤਾਂ ਤੈਨੂੰ ਮੈਂ ਡਰੋਪ ਕਰਿਆ ਆਉਣਾ। ਕਹਿੰਦਾ ਨਹੀਂ ਵੀਰੇ ਮੈਂ ਜਾਣਾ ਰਾਏਕੋਟ, ਹਾਜ਼ਰੀ ਲਾਉਣੀ ਆ, ਰਾਏਕੋਟ ਥਾਣੇ ਦੇ ਵਿੱਚ ਡਿਊਟੀ ਆ। ਪੈ ਗਿਆ ਫਾਟਕ ਬੰਦ ਪਿਆ ਦਰਵਾਜ਼ਾ, ਜਿਉਂ ਫਾਟਕ ਕੋਟਕਪੂਰੇ ਦਾ। ਕਰਦੇ ਆ ਵੇਟ, ਦੇਖਦੇ ਆ ਕਿਹੜੀ ਆਉਂਦੀ ਆ ਟ੍ਰੇਨ। ਚੱਲ ਪਿਆ ਫਿਰ ਮਿੱਤਰੋ, ਪਿੰਡ ਆਇਆ ਸੀ ਕਿਉਂਕਿ ਸਾਡਾ ਬੰਦਾ ਕਹਿੰਦਾ ਆ ਕੇ ਵੀ ਕੱਲ੍ਹ ਨੂੰ ਭਾਜੀ ਆਪਾਂ ਚੱਲੀਏ ਦਰਬਾਰ ਸਾਹਿਬ, ਅਤੇ ਫਿਰ ਮੈਂ ਪਿੰਡ ਜਾਣਾ ਪੈਣਾ ਸੀ ਮੈਨੂੰ। ਇੱਕ ਤਾਂ ਆਪਦੇ ਕੱਪੜੇ ਥੋੜ੍ਹੇ ਜਿਹੇ ਚੱਕਣੇ ਸੀ ਕਿਉਂਕਿ ਮੈਂ ਤਾਂ 2 ਦਿਨ ਦੀ ਪਲੈਨਿੰਗ ਕਰਕੇ ਆਇਆ ਸੀ, ਨਾਲੇ ਗੱਡੀ ਕਰਕੇ, ਨਾਲੇ ਉੱਧਰ ਵੀ ਚੱਲ ਇਹਨਾਂ ਦਾ 2 ਦਿਨ ਟਾਈਮ ਲੰਘ ਜੂਗਾ, ਕਿਉਂਕਿ ਏਅਰਪੋਰਟ ਗਏ ਸੀ, ਹੈ ਨਾ। ਤੇ ਹੁਣ ਮੈਂ ਫਿਰ ਆਪਦਾ ਕੁੜਤੇ ਪਜਾਮੇ ਵਗੈਰਾ ਉੱਥੋਂ ਚੱਕ ਕੇ ਲਿਆਇਆ ਪਿੰਡੋਂ ਜਾ ਕੇ, ਤੇ ਫਿਰ ਪਲੈਨਿੰਗ ਬਣ ਗਈ ਵੀ ਬੇਟੇ ਨੂੰ ਵੀ ਲੈ ਕੇ ਆ ਨਾਲ, ਕਿਉਂਕਿ ਮਾਮਾ ਆਇਆ ਭਾਈ ਇਹਦਾ।